ਹਾਂਜੀ ਪਿਆਰੇ ਵਿਦਿਆਰਥੀਓ, ਹਰਫ ਪੰਜਾਬੀ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਸਮੈਸਟਰ ਤੀਜਾ ਦੇ ਸਿਲੇਬਸ ਦੇ ਵਿੱਚ ਦੇਖ ਰਹੇ ਹਾਂ ਪੰਜਾਬੀ ਦੇ ਚੋਣਵੇਂ ਪੰਜਾਬੀ ਦੇ ਇਕਾਂਗੀ ਪੁਸਤਕ ਦੇ ਵਿਚਲਾ ਦੂਸਰਾ ਇਕਾਂਗੀ ਨਵਾਂ ਚਾਨਣ ਕਰਾਂਗੇ। ਇਸ ਤੋਂ ਪਹਿਲਾਂ ਕਿ ਮੈਂ ਇਕਾਂਗੀ ਸ਼ੁਰੂ ਕਰਾਂ, ਮੈਂ ਸਮੂਹ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਕਰਾਂਗੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਇਹ ਤੁਹਾਨੂੰ ਐਗਜ਼ਾਮ ਦੇ ਵਿੱਚ ਵੀਹ ਨੰਬਰ ਦੇ ਪ੍ਰਸ਼ਨ ਦੇ ਅਨੁਸਾਰ ਇਸ ਦਾ ਵਿਸ਼ਾ ਪੁੱਛਿਆ ਜਾ ਸਕਦਾ ਹੈ। ਨਵਾਂ ਚਾਨਣ, ਨਵਾਂ ਚਾਨਣ ਜਿਵੇਂ ਨਾਮ ਤੇ ਸਪਸ਼ਟ ਹੈ, ਨਵੀਂ ਰੋਸ਼ਨੀ, ਨਵਾਂ ਇੱਕ ਤਰ੍ਹਾਂ ਨਾਲ ਸਾਰੇ ਪਾਸੇ ਨਵੀਂ ਸੋਚ। ਇਸ ਦੇ ਲੇਖਕ ਹਨ ਡਾਕਟਰ Harcharan Singh। ਡਾਕਟਰ Harcharan Singh Punjabi ਦੇ ਦੂਜੀ ਪੀੜ੍ਹੀ ਦੇ ਨਾਟਕਕਾਰ ਨੇ, ਜਿਨ੍ਹਾਂ ਨੇ ਉੱਨੀ ਸੌ ਪੰਦਰਾਂ ਚ ਜਨਮ ਲਿਆ ਤੇ ਉਹਨਾਂ ਦੀ ਜਿਹੜੀ ਵਿੱਦਿਆ ਸੀ ਜਲੰਧਰ ਦੇ ਤੇ ਅੰਮ੍ਰਿਤਸਰ ਦੇ ਤੇ ਲਾਹੌਰ ਦੇ ਵੱਖ-ਵੱਖ ਕਾਲਜਾਂ ਦੇ ਸਕੂਲਾਂ ਵਿੱਚ ਹੋਈ। ਐਮ ਏ ਇਤਿਹਾਸ, ਐਮ ਏ ਪੰਜਾਬੀ ਕੀਤੀ ਤੇ ਪੰਜਾਬੀ ਨਾਟਕ ਪਰੰਪਰਾ ਬਾਰੇ ਆਪਨੇ ਪੀ ਐਚ ਡੀ ਜਿਹੜੀ ਉਸ ਵੇਲੇ ਖੋਜ ਕੀਤੀ, ਪੀ ਐਚ ਡੀ ਦੀ ਡਿਗਰੀ ਪ੍ਰਾਪਤ ਕੀਤੀ ਤੇ ਆਪ ਦੇ ਬਹੁਤ ਸਾਰੇ ਨਾਟਕ ਤੇ ਇਕਾਂਗੀ ਪ੍ਰਸਿੱਧ ਨੇ, ਜਿਨ੍ਹਾਂ 'ਚ ਕਮਲਾ ਕੁਮਾਰੀ, ਰਾਜਾ ਪੋਰਸ, ਦੂਰ ਦੁਰਾਡੇ ਸ਼ਹਿਰੋਂ ਆਦਿ ਨੇ। ਮੈਂ ਇੱਥੇ ਸਾਰਿਆਂ ਦਾ ਜ਼ਿਕਰ ਕਰਾਂਗੀ ਤਾਂ ਵੀਡੀਓ ਬਹੁਤ ਲੰਬੀ ਹੋ ਜਾਏਗੀ। ਤੁਸੀਂ ਖੁਦ ਇਹਨਾਂ ਬਾਰੇ ਆਪਣੀ ਪਾਠ ਪੁਸਤਕ ਦੇ ਪਿਛਲੇ ਹਿੱਸੇ 'ਚ ਸਾਰੀ ਜਾਣਕਾਰੀ ਦਿੱਤੀ ਆ, ਉੱਥੋਂ ਪੜ੍ਹ ਸਕਦੇ ਹੋ। ਤਾਂ ਅਸੀਂ ਜੇ ਗੱਲ ਕਰੀਏ ਤਾਂ ਇਹ ਇਕਾਂਗੀ ਜਿਹੜਾ ਹੈ ਉੱਨੀ ਸੌ ਚਾਲੀ ਦੇ ਆਸ-ਪਾਸ ਲਿਖਿਆ ਗਿਆ ਸੀ। ਜੀਵਨ ਲੀਲਾ ਇਕਾਂਗੀ ਸੰਗ੍ਰਹਿ ਦੇ ਵਿੱਚ ਸ਼ਾਮਲ ਹੈ। ਇਸ ਇਕਾਂਗੀ ਦੇ ਵਿੱਚ ਲੇਖਕ ਨੇ ਸਾਨੂੰ ਇੱਕ ਨਵੀਂ ਪੀੜ੍ਹੀ ਦੀਆਂ ਔਰਤਾਂ ਨੂੰ ਜਾਗਰੂਕ ਕੀਤਾ ਹੈ ਕਿ ਉਹ ਕਿਸ ਤਰ੍ਹਾਂ ਪੜ੍ਹਾਈ ਦੇ ਨਾਲ ਨਾਲ ਆਪਣੀ ਸਰੀਰਕ ਜਿਹੜੀ ਖੂਬਸੂਰਤੀ ਔਰ ਤੰਦਰੁਸਤੀ ਦਾ ਵੀ ਧਿਆਨ ਰੱਖਣ। ਇਸ ਇਕਾਂਗੀ ਦਾ ਥੀਮ ਹੈ। ਤੇ ਅਸੀਂ ਜੇ ਦੇਖੀਏ ਤੇ ਇਹਦੇ ਪਾਤਰ ਨੇ ਪਰਮਜੀਤ ਸਿੰਘ ਆਏ ਲੜਕਾ ਪਾਤਰ ਹੈ, ਹਰਨਾਮ ਕੌਰ ਉਸਦੀ ਮਾਂ, ਸਤਨਾਮ ਕੌਰ ਉਸਦੀ ਭੈਣ ਤੇ ਚੰਨੋ ਇਹਦੇ ਵਿੱਚ ਪਿੰਡ ਦੀ ਕੁੜੀ ਹੈ ਜਿਹੜੀ ਇੱਕ ਮੁੱਖ ਪਾਤਰ ਹੈ ਤੇ ਪਾਰੋ ਉਹਨਾਂ ਦੀ ਨੌਕਰਾਣੀ। ਸਥਾਨ ਹੈ ਲਾਹੌਰ ਸ਼ਹਿਰ ਵਿੱਚ ਇੱਕ ਘਰ, ਸ਼ਹਿਰੀ ਕਿਸਮ ਦਾ ਬਣਿਆ ਘਰ ਹੈ। ਸਾਰਾ ਨਾਟਕ ਇੱਕ ਕਮਰੇ 'ਚ ਵਾਪਰਦਾ ਹੈ। ਮੁੱਖ ਪਾਤਰ ਹਰਨਾਮ ਕੌਰ ਉਮਰ ਅਠੱਤੀ ਸਾਲ ਕਮਰੇ 'ਚ ਬੈਠੀ ਹੋਣ ਤੋਂ ਇਕਾਂਗੀ ਆਰੰਭ ਹੁੰਦਾ ਹੈ। ਨੌਕਰਾਣੀ ਪਾਰੋ ਤੇ ਮਾਲਕਣ ਹਰਨਾਮ ਕੌਰ ਦੇ ਵਾਰਤਾਲਾਪ ਤੋਂ ਇਕਾਂਗੀ ਆਰੰਭ ਹੁੰਦਾ ਹੈ ਤੇ ਉਸ ਵੇਲੇ ਪੇਂਡੂ ਕੁੜੀ ਚੰਨੋ ਦੇ ਪ੍ਰਵੇਸ਼ ਨਾਲ ਇਕਾਂਗੀ ਦੇ ਵਿੱਚ ਇੱਕ ਦਿਲਚਸਪੀ ਸਾਡੀ ਪਾਠਕਾਂ ਦੀ ਜਾਗਦੀ ਹੈ। ਤਾਂ ਅਸੀਂ ਦੇਖਦੇ ਹਾਂ ਕਿ ਜਦੋਂ ਹਰਨਾਮ ਕੌਰ ਤੇ ਪਾਰੋ ਬੈਠੀਆਂ ਨੇ ਤਾਂ ਉਹ ਚੰਨੋ ਦੇ ਪ੍ਰਵੇਸ਼ ਦੇ ਨਾਲ ਇਕਾਂਗੀ ਵਿੱਚ ਜਦੋਂ ਬਦਲਾਵ ਆਉਂਦਾ ਤਾਂ ਉਹ ਉਸਨੂੰ ਪੁੱਛਦੀ ਆ ਜਿਹੜੀ ਹਰਨਾਮ ਕੌਰ ਹੈ ਚੰਨੋ ਨੂੰ, ਉਸਨੂੰ ਪਾਰੋ ਨੂੰ ਕਿ ਬਾਹਰ ਕੌਣ ਆਇਆ ਹੈ, ਤਾਂ ਉਹ ਦੱਸਦੀ ਹੈ ਵੀ ਇੱਕ ਪੇਂਡੂ ਜਿਹੀ ਕੁੜੀ ਆਈ ਹੈ, ਪਤਾ ਨਹੀਂ ਕੌਣ। ਤੇ ਜਦੋਂ ਹਰਨਾਮ ਕੌਰ ਉਸ ਨੂੰ ਅੰਦਰ ਆਉਣ ਲਈ ਕਹਿੰਦੀ ਹੈ ਤੇ ਚੰਨੋ ਦਾ ਰਿਸ਼ਤਾ ਜਿਹੜਾ ਹੈ ਉਹ ਮਾਸੀ ਵਾਲਾ, ਚੰਨੋ ਦੀ ਉਹ ਮਾਸੀ ਲੱਗਦੀ ਹੈ ਹਰਨਾਮ ਕੌਰ, ਤੇ ਦੋਹਾਂ ਦੇ ਰਿਸ਼ਤੇ ਬਾਰੇ ਬੜੀ ਭਾਵਪੂਰਕ ਗੱਲਬਾਤ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਚੰਨੋ ਦੀ ਮਾਂ ਦੀ ਮੌਤ ਹੋ ਚੁੱਕੀ ਹੈ ਤੇ ਉਹ ਪੇਂਡੂ ਜਿਹੀ ਸਧਾਰਨ ਜਿਹੀ ਕੁੜੀ ਹੈ ਤੇ ਉਸ ਦਾ ਪਿਤਾ ਕਿਸਾਨ ਹੈ ਤੇ ਉਹ ਉਸ ਨੂੰ ਬਹੁਤਾ ਘਰੋਂ ਨਹੀਂ ਨਿਕਲਣ ਦਿੰਦਾ। ਪਰ ਅੱਜ ਉਹ ਕਿਸੇ ਪਿੰਡ ਦੀ ਕਿਸੇ ਔਰਤ ਦੇ ਨਾਲ ਆਈ ਆਪਣੀ ਮਾਸੀ ਨੂੰ ਮਿਲਣ। ਉਹਨੇ ਕਿਹਾ, ਉਹ ਕਹਿੰਦੀ ਹੈ ਕਿ ਤਰਖਾਣਾਂ ਦੀ ਕੁੜੀ ਲਾਲੋ ਨੇ ਇੱਥੇ ਆਉਣਾ ਸੀ ਤੇ ਬਾਪੂ ਨੂੰ ਪੁੱਛ ਕੇ ਮੈਂ ਆ ਗਈ। ਤਾਂ ਕਿ ਉਹ ਹਰਨਾਮ ਕੌਰ ਕਹਿੰਦੀ ਹੈ, ਚੰਗਾ ਹੋਇਆ ਧੀਏ, ਸਾਡਾ ਤਾਂ ਖਸਮਾਂ ਖਾਣਾ ਵਿਹਲ ਨਹੀਂ ਲੱਗਦਾ। ਤਾਂ ਇਸ ਤਰ੍ਹਾਂ ਇਕਾਂਗੀਕਾਰ ਨੇ ਸ਼ਹਿਰੀ ਤੇ ਪੇਂਡੂ ਰਿਸ਼ਤਿਆਂ ਦੇ ਵਿੱਚ ਪੇਂਡੂ ਕੁੜੀ ਪਹਿਲ ਕਰਦੀ ਹੈ ਕਿ ਆਪਣੇ ਰਿਸ਼ਤੇ ਨੂੰ ਨਿਭਾਵੇ। ਹਰਨਾਮ ਕੌਰ ਤੇ ਚੰਨੋ ਦੋਨੋਂ ਫਿਰ ਨੌਕਰਾਣੀ ਪਾਰੋ ਬਾਰੇ ਗੱਲ ਕਰਦੀਆਂ ਹਨ, ਕਿਉਂਕਿ ਚੰਨੋ ਨੂੰ ਬੜਾ ਅਜੀਬ ਲੱਗਦਾ ਹੈ ਕਿ ਘਰ ਦੇ ਵਿੱਚ ਖੁਦ ਕੰਮ ਨਾ ਕਰਕੇ ਕੋਈ ਨੌਕਰਾਣੀ ਰੱਖੀ ਹੋਈ ਹੈ। ਉਸਨੂੰ ਲੱਗਦਾ ਕਿ ਜੇ ਅਸੀਂ ਖੁਦ ਕੰਮ ਕਰਦੇ ਹਾਂ ਤੇ ਸਾਡੀ ਸਿਹਤ ਚੰਗੀ ਰਹਿੰਦੀ ਹੈ। ਉਹ ਆਪਣੀ ਮਾਸੀ ਨੂੰ ਪੁੱਛਦੀ ਵੀ ਹੈ ਕਿ ਨੌਕਰਾਣੀ ਦੀ ਕੀ ਲੋੜ ਹੈ ਕਹਿੰਦੀ, ਤਾਂ ਉਹ ਕਹਿੰਦੀ ਹੈ ਕਿ ਇਹ ਬੱਚੇ ਕਢਾਉਣ ਲਈ ਤੇ ਰੋਟੀ ਟੁੱਕ ਪਕਾਉਣ ਲਈ ਰੱਖੀ ਹੋਈ ਹੈ। ਤੇ ਕਹਿੰਦੀ ਕਿ ਇਹ ਬੱਚੇ ਤੁਹਾਡੇ ਕੰਮ ਨਹੀਂ ਕਰਦੇ? ਤਾਂ ਉਹ ਕਹਿੰਦੀ ਉਹ ਪੜ੍ਹਦੇ ਨੇ, ਇਸ ਕਰਕੇ ਕੰਮ ਨਹੀਂ ਕਰਦੇ। ਤਾਂ ਇਹ ਇੱਕ ਤਰ੍ਹਾਂ ਨਾਲ ਸ਼ਹਿਰੀ ਕਲਚਰ ਦੀ ਗੱਲ ਦੱਸੀ ਹੈ। ਤਾਂ ਉਸੇ ਵੇਲੇ ਫਿਰ ਜਦੋਂ ਪਾਰੋ ਨੂੰ ਚੰਨੋ ਉਹ ਆਪਣੀ ਮਾਸੀ ਹਰਨਾਮ ਨੂੰ ਪੁੱਛਦੀ ਹੈ ਕਿ ਉਸਦੀ ਬੇਟੀ ਕਿੱਥੇ ਹੈ, ਤਾਂ ਉਹ ਦੱਸਦੀ ਹੈ ਕਿ ਪੜ੍ਹਨ ਗਈ ਹੈ। ਕਹਿੰਦੀ ਕਿਹੜੀ ਜਮਾਤ 'ਚ ਪੜ੍ਹਦੀ ਹੈ, ਕਿੱਥੇ ਪੜ੍ਹਦੀ ਹੈ? ਤੇ ਉਹ ਦੱਸਦੀ ਹੈ ਕਿ ਬਾਰ੍ਹਵੀਂ ਜਮਾਤ ਵਿੱਚ ਪੜ੍ਹਦੀ ਹੈ ਤੇ ਉਹ ਕਾਲਜ ਦੇ ਨੇੜੇ ਹੈ। ਉਹ ਪੁੱਛਦੀ ਬਾਰ੍ਹਵੀਂ ਜਮਾਤ, ਉਹਨੂੰ ਇਹ ਬਹੁਤ ਵੱਡੀ ਗੱਲ ਲੱਗਦੀ ਹੈ ਕਿ ਉਹ ਤਾਂ ਇੱਕ ਸਕੂਲ ਤੱਕ ਨਹੀਂ ਜਾ ਸਕੀ ਚੰਨੋ, ਤੇ ਉਹਦੀ ਮਾਸੀ ਦੀ ਕੁੜੀ ਬਾਰ੍ਹਵੀਂ ਤੱਕ ਪੜ੍ਹਦੀ ਹੈ। ਤਾਂ ਉਹ ਕਹਿੰਦੀ ਕਿ ਸਾਡੇ ਤੇ ਪਿੰਡਾਂ ਦੇ ਵਿੱਚ ਦਸਵੀਂ ਵੀ ਨਹੀਂ ਕੁੜੀਆਂ ਕਰਦੀਆਂ, ਉਹ ਤੇ ਇੱਥੇ ਤਾਂ ਕੋਈ ਪੜ੍ਹਾਈ ਦੀ ਬਹੁਤ ਵੁੱਕਤ ਨਹੀਂ ਹੈ। ਤਾਂ ਉਸੇ ਵੇਲੇ ਜਿਹੜੀ ਹਰਨਾਮ ਕੌਰ ਦੀ ਬੇਟੀ ਸਤਨਾਮ ਆਉਂਦੀ ਹੈ ਤੇ ਸਤਨਾਮ ਬਹੁਤ ਹੀ ਕਮਜ਼ੋਰ ਜਿਹੀ ਪਤਲੀ ਜਿਹੀ ਕੁੜੀ ਹੈ, ਜਿਸ ਨੂੰ ਵੇਖ ਕੇ ਚੰਨੋ ਬੜੀ ਹੈਰਾਨ ਹੁੰਦੀ ਹੈ। ਕਹਿੰਦੀ ਹੈ ਬੜੀ ਮਾੜੀ ਜਿਹੀ ਹੈ, ਇਹਦੀਆਂ ਅੱਖਾਂ ਦੁਖਦੀਆਂ ਨੇ, ਇੱਕ ਇਹਦੀਆਂ ਐਨਕਾਂ ਲੱਗੀਆਂ ਹੋਈਆਂ ਨੇ, ਕੀ ਗੱਲ ਹੈ? ਤੇ ਚੰਨੋ ਦੀ ਚੰਨੋ ਨੂੰ ਹਰਨਾਮ ਕੌਰ ਕਹਿੰਦੀ ਹੈ ਕਿ ਇਹ ਪੜ੍ਹਨ ਕਰਕੇ ਸਾਰਾ ਦਿਨ ਖਾਂਦੀ ਪੀਂਦੀ ਨਹੀਂ ਹੈ, ਜਿਸ ਕਰਕੇ ਉਹਦਾ ਇਸ ਤਰ੍ਹਾਂ ਦੀ ਹੋ ਗਈ ਹੈ। ਤਾਂ ਇਸ ਤਰ੍ਹਾਂ ਜਦੋਂ ਚੰਨੋ ਇੱਥੇ ਲੋਕ ਲੇਖਕ ਨੇ ਨਾਟਕੀ ਜੁਗਤਾਂ ਦਾ ਇਸਤੇਮਾਲ ਕਰਦਿਆਂ ਚੰਨੋ ਨੂੰ ਤੇ ਪਾਰੋ ਜਿਹੜੀ ਹਰਨਾਮ ਕੌਰ ਆ ਤੇ ਉਸ ਦੀ ਮਾਂ, ਉਸ ਦੀ ਧੀ ਸਤਨਾਮ ਕੌਰ ਆ, ਉਹਨਾਂ 'ਚ ਥੋੜ੍ਹੀ ਗੱਲਬਾਤ ਹੁੰਦੀ ਹੈ, ਜਿੱਥੋਂ ਪਤਾ ਲੱਗਦਾ ਕਿ ਜਿਹੜੀ ਸਤਨਾਮ ਨੂੰ ਨਹੀਂ ਪਤਾ ਸੀ ਕਿ ਜਿਹੜੀ ਚੰਨੋ ਨਾਂ ਦੀ ਕੁੜੀ ਆਈ ਆ ਉਹਦੀ ਮਾਸੀ ਦੀ ਕੁੜੀ ਆ। ਫਿਰ ਉਹ ਦੋਨੋਂ ਮਿਲ ਕੇ ਗੱਲਬਾਤ ਕਰਦੀਆਂ ਹਨ। ਤਾਂ ਇਸ ਤਰ੍ਹਾਂ ਸ਼ਹਿਰੀ ਕੁੜੀਆਂ ਦੇ ਹੈਂਕੜ ਭਰੇ ਵਿਹਾਰ ਤੇ ਪੜ੍ਹੀ ਲਿਖੀਆਂ ਕੁੜੀਆਂ ਦਾ ਨਖਰਾ ਵੀ ਲੇਖਕ ਨੇ ਦੱਸਿਆ।
ਉਸ ਤੋਂ ਅੱਗੇ ਸਤਨਾਮ ਦੀ ਸਿਹਤ ਵੇਖ ਕੇ ਚੰਨੋ ਵੱਲੋਂ ਵਿਅੰਗ ਕਿ ਕਮਜ਼ੋਰ ਕਿਉਂ ਹੈ, ਸਤਨਾਮ ਦਾ ਚੰਨੋ ਪ੍ਰਤੀ ਵਿਹਾਰ ਬੜਾ ਰੁੱਖਾ ਤੇ ਉਸ ਨੂੰ ਨੌਕਰਾਣੀ ਸਮਝਣਾ, ਪਰ ਥੋੜੀ ਦੇਰ ਬਾਅਦ ਉਹ ਚੰਨੋ ਦੀ ਵਾਕਫ ਹੋ ਜਾਂਦੀ। ਪਹਿਲਾਂ ਤਾਂ ਜਿਹੜੀ ਚੰਨੋ ਹੈ ਉਹ ਸਮਝਦੀ ਹੈ ਕਿ ਪਾਰੋ ਮਤਲਬ ਜਿਹੜੀ ਸਤਨਾਮ ਕੌਰ ਸਮਝਦੀ ਹੈ ਕਿ ਚੰਨੋ ਸ਼ਾਇਦ ਕੋਈ ਨੌਕਰਾਣੀ ਨਵੀਂ ਹੈ ਜਿਹੜੀ ਉਸਦੀ ਮਾਂ ਨੇ ਉਸਨੂੰ ਬੁਲਾਇਆ ਹੋਇਆ, ਪਰ ਥੋੜੀ ਦੇਰ ਬਾਅਦ ਉਸਨੂੰ ਪਤਾ ਲੱਗਦਾ ਕਿ ਉਸਦੀ ਮਾਸੀ ਦੀ ਕੁੜੀ ਹੈ, ਤਾਂ ਉਹਨਾਂ ਦੋਹਾਂ ਦੇ ਵਿੱਚ ਦੋਸਤੀ ਹੋ ਜਾਂਦੀ ਹੈ। ਲੇਖਕ ਨੇ ਪੇਂਡੂ ਕੁੜੀਆਂ ਦੀ ਪੜ੍ਹਾਈ ਬਾਰੇ ਗੱਲਬਾਤ ਬਾਰੇ ਵੀ ਦੱਸਿਆ ਹੈ ਤੇ ਚੰਨੋ ਗੱਲਾਂ ਗੱਲਾਂ 'ਚ ਹੀ ਹਰਨਾ ਸਤਨਾਮ ਕੌਰ ਨੂੰ ਦੱਸਦੀ ਹੈ ਕਿ ਉਹ ਵੀ ਪੜ੍ਹਨਾ ਚਾਹੁੰਦੀ ਹੈ, ਪਰ ਉਹਨਾਂ ਦੇ ਪਿੰਡ ਦੇ ਆਸ-ਪਾਸ ਕੋਈ ਸਕੂਲ ਨਹੀਂ, ਕਾਲਜ ਨਹੀਂ, ਜਿਸ ਕਰਕੇ ਉਸਦੇ ਪਿਤਾ ਨੇ ਉਸਨੂੰ ਪੜ੍ਹਨ ਦੀ ਆਗਿਆ ਨਹੀਂ ਦਿੱਤੀ। ਦੋਹਾਂ ਦੇ ਅਤੇ ਉਹ ਜਿਹੜੀ ਹਰ ਸਤਨਾਮ ਹੈ ਉਹ ਕਹਿੰਦੀ ਹੈ ਕਿ ਉਸਨੂੰ ਪੜ੍ਹਾ ਸਕਦੀ ਹੈ ਜੇਕਰ ਉਹ ਉਸਦੀ ਇੱਕ ਸ਼ਰਤ ਮੰਨ। ਉਹ ਸ਼ਰਤ ਕੀ ਹੁੰਦੀ ਹੈ ਕਿ ਉਹ ਕਹਿੰਦੀ ਹੈ ਕਿ ਤੂੰ ਪੇਂਡੂ ਆਪਣਾ ਪਹਿਰਾਵਾ ਬਦਲ ਕੇ ਤੂੰ ਸ਼ਹਿਰੀ ਕਿਸਮ ਦੀ ਕੁੜੀ ਬਣ ਤੇ ਤੇਰੀ ਮੈਂ ਸਰੀਰਕ ਦਿੱਖ ਬਦਲਣਾ ਚਾਹੁੰਦੀ ਹਾਂ, ਕਿਉਂਕਿ ਸਾਡੇ ਘਰ ਵਿੱਚ ਮੇਰੇ ਭਰਾ ਪਰਮਜੀਤ ਨੂੰ ਇੰਝ ਲੱਗਦਾ ਹੈ ਕਿ ਪੇਂਡੂ ਕੁੜੀਆਂ ਸੋਹਣੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਸਜਣਾ ਫੱਬਣਾ ਨਹੀਂ ਆਉਂਦਾ। ਤੇ ਕਹਿੰਦੀ ਮੈਂ ਉਹਨੂੰ ਦੱਸਣਾ ਚਾਹੁੰਦੀ ਹਾਂ ਕਿ ਪੇਂਡੂ ਕੁੜੀਆਂ ਵੀ ਖੂਬਸੂਰਤ ਲੱਗ ਸਕਦੀਆਂ ਹਨ। ਤਾਂ ਉਸ ਨੂੰ ਚੰਨੋ ਨੂੰ ਤਿਆਰ ਕਰ ਦਿੰਦੀ ਹੈ, ਉਸ ਨੂੰ ਸੋਹਣੇ ਕੱਪੜੇ ਪਾ ਕੇ ਉਸ ਦਾ ਥੋੜਾ ਮੇਕਅਪ ਕਰਕੇ ਤੇ ਉਸ ਨੂੰ ਸਜਾ ਦਿੰਦੀ ਹੈ। ਤੇ ਚੰਨੋ ਅਹ ਖੂਬਸੂਰਤ ਲੱਗਦਾ ਪਹਿਲਾਂ ਹੀ ਸੀ, ਪਰ ਉਹ ਜਦੋਂ ਥੋੜੀ ਤਿਆਰ ਹੋ ਜਾਂਦੀ ਹੈ, ਉਹਦੀ ਸ਼ਹਿਰੀ ਦਿੱਖ ਹੋ ਜਾਂਦੀ ਹੈ ਤੇ ਹੋਰ ਸੋਹਣੀ ਲੱਗਦੀ ਹੈ। ਸਤਨਾਮ ਆਪਣੇ ਭਰਾ ਜਦੋਂ ਦਾ ਪਰਮਜੀਤ ਭਰਾ ਆਉਂਦਾ ਹੈ ਤੇ ਉਸਨੂੰ ਚੰਨੋ ਨਾਲ ਇਹ ਕਹਿ ਕੇ ਮਿਲਾਉਂਦੀ ਹੈ ਕਿ ਚੰਨੋ ਉਸਦੇ ਕਾਲਜ ਉਸੇ ਦੇ ਕਾਲਜ ਦੇ ਵਿੱਚ ਐਫ ਸੀ ਕਾਲਜ ਚ ਪੜ੍ਹਦੀ ਆ। ਮਤਲਬ ਉਹ ਉਸਨੂੰ ਇਹ ਨਹੀਂ ਦੱਸਦੀ ਕਿ ਸਾਡੀ ਮਾਸੀ ਦੀ ਕੁੜੀ ਆ ਜਾਂ ਇਹ ਪਿੰਡ ਤੋਂ ਆਈ ਆ, ਕਿ ਉਹ ਬਿਲਕੁਲ ਕਹਿ ਦਿੰਦੀ ਹੈ ਕਿ ਚੰਨੋ ਇਹ ਜਿਹੜੀ ਕੁੜੀ ਹੈ ਇਹ ਉਸਦੇ ਭਰਾ ਦੇ ਕਾਲਜ ਐਫ ਸੀ ਕਾਲਜ ਲਾਹੌਰ ਚ ਪੜ੍ਹਦੀ ਹੈ ਤੇ ਇਹ ਨਵੀਂ ਆਈ ਹੈ। ਪਰਮਜੀਤ ਜਿਹੜਾ ਹੈ ਉਹ ਪੇਂਡੂ ਕੁੜੀਆਂ ਨੂੰ ਪਸੰਦ ਨਹੀਂ ਕਰਦਾ ਸੀ। ਉਹ ਚੰਨੋ ਨੂੰ ਸ਼ਹਿਰੀ ਕੁੜੀ ਸਮਝ ਕੇ ਉਸ ਤੋਂ ਪ੍ਰਭਾਵਿਤ ਹੋ ਜਾਂਦਾ, ਕਿਉਂਕਿ ਉਹ ਵੇਖਣ 'ਚ ਸੋਹਣੀ ਲੱਗ ਰਹੀ ਸੀ ਔਰ ਉਹਦੀ ਚਾਲ ਢਾਲ ਬਿਲਕੁਲ ਉਸਨੇ ਬਦਲ ਦਿੱਤੀ ਸੀ ਤਿਆਰ ਕਰ। ਤੇ ਅੰਤ ਜਦੋਂ ਉਹਨੂੰ ਪਤਾ ਲੱਗਦਾ ਨਾ ਕਿ ਚੰਨੋ ਸ਼ਹਿਰ ਦੀ ਨਹੀਂ ਪਿੰਡ ਦੀ ਕੁੜੀ ਹੈ ਤੇ ਉਸਦੀ ਮਾਸੀ ਦੀ ਧੀ ਹੈ, ਉਹ ਥੋੜਾ ਸ਼ਰਮਾ ਜਾਂਦਾ। ਤਾਂ ਉਹ ਉਹ ਉਸਦੀ ਤੇ ਉਹਨੂੰ ਉਹਦੀ ਭੈਣ ਇਹ ਉਹਦਾ ਵਹਿਮ ਕੱਢ ਦਿੰਦੀ ਆ ਕਿ ਪੇਂਡੂ ਕੁੜੀਆਂ ਵੀ ਵਧੀਆ ਹੁੰਦੀਆਂ ਨੇ, ਕਿਉਂਕਿ ਪਰਮਜੀਤ ਨੂੰ ਬਹੁਤ ਸਾਰੇ ਰਿਸ਼ਤੇ ਪਿੰਡ ਤੋਂ ਆਉਂਦੇ ਸੀ ਤੇ ਉਹ ਨਹੀਂ ਕਰਾਉਣਾ ਚਾਹੁੰਦਾ ਸੀ, ਕਿਉਂਕਿ ਉਹਨੂੰ ਲੱਗਦਾ ਸੀ ਪੇਂਡੂ ਕੁੜੀਆਂ ਵਧੀਆ ਨਹੀਂ ਹੁੰਦੀਆਂ। ਪਰ ਜਦੋਂ ਚੰਨੋ ਨੂੰ ਉਹ ਸ਼ਹਿਰੋਂ ਵਾਂਗ ਸਜਾ ਕੇ ਸੋਹਣੀ ਬਣਾਇਆ ਤਾਂ ਉਹਦਾ ਜਿਹੜਾ ਸਤਨਾਮ ਹੈ ਉਹਦੇ ਮਨ ਵਿੱਚੋਂ ਵਹਿਮ ਨਿਕਲ ਗਿਆ ਕਿ ਪੇਂਡੂ ਕੁੜੀਆਂ ਵੀ ਸੋਹਣੀਆਂ ਹੋ ਸਕਦੀਆਂ ਨੇ। ਹੁਣ ਅਸੀਂ ਗੱਲ ਕਰੀਏ ਜੇਕਰ ਇਸ ਦੇ ਥੀਮ ਦੀ, ਤੇ ਨਵਾਂ ਚਾਨਣ ਇਕਾਂਗੀ ਦਾ ਥੀਮ ਹੈ ਗਿਆਨ ਅਤੇ ਚੇਤਨਾ ਦਾ ਚਾਨਣ। ਪੇਂਡੂ ਲੋਕਾਂ ਅੰਦਰ ਉਸ ਸਮੇਂ ਵਿੱਦਿਆ ਦਾ ਚਾਨਣ ਨਹੀਂ ਸੀ। ਪੇਂਡੂ ਲੋਕ ਸਿਹਤ ਪੱਖੋਂ ਰਿਸ਼ਟ-ਪੁਸ਼ਟ ਹਨ, ਪਰ ਬੌਧਿਕ ਗਿਆਨ ਦੀ ਘਾਟ ਸੀ। ਲੇਖਕ ਮਹਿਸੂਸ ਕਰਦਾ ਹੈ ਕਿ ਜੇਕਰ ਸਿਹਤ ਦੀ ਤੰਦਰੁਸਤੀ ਅਤੇ ਗਿਆਨ ਦਾ ਪ੍ਰਕਾਸ਼ ਇਕੱਠਾ ਹੋ ਜਾਵੇ ਤੇ ਨਵਾਂ ਚਾਨਣ ਪੈਦਾ ਹੋਏਗਾ। ਮੰਨ ਲਓ ਸਾਡੀ ਸਿਹਤ ਚੰਗੀ ਹੈ ਪਰ ਸਾਡੇ ਕੋਲ ਗਿਆਨ ਨਹੀਂ ਹੈ, ਤਾਂ ਪਿੰਡ ਦੇ ਲੋਕਾਂ ਦੀ ਸਿਹਤ ਚੰਗੀ ਹੁੰਦੀ ਹੈ ਕਿਉਂਕਿ ਵਾਤਾਵਰਨ ਵਧੀਆ ਹੁੰਦਾ, ਹੱਥੀਂ ਕੰਮ ਕਰਦੇ ਆ, ਤੇ ਪਰ ਉਹਨਾਂ ਦੇ ਅੰਦਰ, ਜੇ ਉਸ ਵੇਲੇ ਦੀ ਗੱਲ ਕਰ ਰਿਹਾ ਲੇਖਕ ਉੱਨੀ ਸੌ ਚਾਲੀ ਦੇ ਆਸ-ਪਾਸ, ਤੇ ਉਸ ਵੇਲੇ ਉਹਨਾਂ ਦੇ ਅੰਦਰ ਪੜ੍ਹਨ ਦੀ ਚੇਤਨਾ ਨਹੀਂ ਹੈ, ਜਿਸ ਕਰਕੇ ਉਹਨਾਂ ਕੋਲ ਸਿਹਤ ਹੈ ਲੇਕਿਨ ਗਿਆਨ ਨਹੀਂ ਹੈ। ਪਰ ਸ਼ਹਿਰੀ ਕੁੜੀ ਕੋਲ ਗਿਆਨ ਹੈ ਪਰ ਸਿਹਤ ਨਹੀਂ ਹੈ। ਤਾਂ ਦੋਵੇਂ ਜੇਕਰ ਇਕੱਠੇ ਹੋ ਜਾਣ ਤਾਂ ਲੇਖਕ ਕਹਿੰਦਾ ਨਵਾਂ ਚਾਨਣ ਪੈਦਾ ਹੋ ਜਾਏਗਾ ਤੇ ਕੋਈ ਲੜਕੀ ਜਾਂ ਕੋਈ ਲੜਕਾ ਪੜ੍ਹਿਆ ਲਿਖਿਆ ਹੋਵੇ, ਸਿਹਤਮੰਦ ਵੀ ਹੋਵੇ, ਤਾਂ ਇਹ ਨਵਾਂ ਚਾਨਣ ਹੈ। ਅਨਪੜ੍ਹ ਚੰਨੋ ਸਰੀਰਕ ਤੌਰ ਤੇ ਰਿਸ਼ਟ ਪੁਸ਼ਟ ਹੈ ਪਰ ਗਿਆਨ ਦੇ ਚਾਨਣ ਤੋਂ ਖਾਲੀ ਹੈ। ਸ਼ਹਿਰੀ ਸਤਨਾਮ ਗਿਆਨਵਾਨ ਹੈ ਪਰ ਸਿਹਤ ਪੱਖੋਂ ਕਮਜ਼ੋਰ। ਇਸ ਇਕਾਂਗੀ ਦਾ ਉਦੇਸ਼ ਹੈ ਇਸਤਰੀ ਵਿੱਚ ਸਰੀਰਕ ਅਤੇ ਬੌਧਿਕ ਵਿਕਾਸ ਕਰਨ ਦੀ ਸਮਰੱਥਾ ਅਤੇ ਸੁਮੇਲ ਹੋਵੇ ਤਾਂ ਉਸ ਦਾ ਜੀਵਨ ਉੱਤਮ ਹੋ ਜਾਏਗਾ। ਇਸਤਰੀ ਦਾ ਜ਼ਿਹਨੀ ਵਿਕਾਸ ਇਸ ਇਕਾਂਗੀ ਦਾ ਮੁੱਖ ਵਿਸ਼ਾ ਹੈ, ਲੇਕਿਨ ਇਹ ਥੋੜਾ ਨਾਰੀਵਾਦੀ ਇਕਾਂਗੀ ਹੈ ਕਿ ਲੇਖਕ ਨਾਰੀ ਨੂੰ ਇਹ ਸ਼ਕਤੀਕਰਨ ਕਰਨਾ ਚਾਹੁੰਦਾ ਉਹਦਾ। ਤੇ ਸਤਨਾਮ ਦੇ ਮਨ ਵਿੱਚ ਪੇਂਡੂ ਕੁੜੀ ਨਾਲ ਵਿਆਹ ਕਰਨ ਦੀ ਪ੍ਰਤੀ ਹੀਨ ਭਾਵਨਾ ਨੂੰ ਵੀ ਦੂਰ ਕੀਤਾ ਗਿਆ ਹੈ ਤੇ ਪੇਂਡੂ ਕੁੜੀਆਂ ਦੀ ਚੰਗਿਆਈ ਨੂੰ ਤੋਂ ਜਾਣੂ ਕਰਵਾਉਣਾ ਵੀ ਇਸ ਇਕਾਂਗੀ ਦਾ ਮੁੱਖ ਵਿਸ਼ਾ ਹੈ। ਇਕਾਂਗੀਕਾਰ ਸ਼ਹਿਰੀ ਤੇ ਪੇਂਡੂ ਤਬਕੇ ਵਿਚਲੇ ਸੰਤੁਲਨ ਨੂੰ ਬਣਾਉਣ ਦਾ ਸੁਨੇਹਾ ਦਿੰਦਾ ਹੈ। ਉਹ ਕਹਿੰਦਾ ਹੈ ਕਿ ਸਾਨੂੰ ਪੇਂਡੂਆਂ ਵਾਲੇ ਗੁਣ ਵੀ ਰੱਖਣੇ ਚਾਹੀਦੇ ਹਨ, ਜਿਹਦੇ ਵਿੱਚ ਸਾਡੇ ਅੰਦਰ ਅਹ ਸਿਹਤਮੰਦ ਹੋਈਏ, ਚੰਗਾ ਖਾਣਾ ਪੀਣਾ, ਪ੍ਰਦੂਸ਼ਣ ਮੁਕਤ ਰਹਿਣਾ, ਤੇ ਸ਼ਹਿਰ ਵਾਲੀ ਸੋਚ ਵੀ ਹੋਣੀ ਚਾਹੀਦੀ ਹੈ ਕਿ ਸਾਡੇ ਵਿੱਚ ਆਧੁਨਿਕ ਜਿਹੜੀਆਂ ਲੋੜਾਂ ਨੇ, ਆਧੁਨਿਕ ਜਿਹੜੇ ਸਾਡੇ ਸੁੱਖ ਨੇ, ਉਹ ਵੀ ਸਾਡੇ ਕੋਲ ਹੋਣ ਤੇ ਸਾਡੀ ਗਿਆਨਵਾਨ ਵੀ ਹੋਈਏ ਤਾਂ ਜੀਵਨ ਵਧੀਆ ਹੋ ਸਕਦਾ। ਤਾਂ ਜਿਹੜੀ ਸਾਡੇ ਇਸ ਇਕਾਂਗੀ ਦੀ ਸੰਪਾਦਕਾ ਹੈ ਰਮਿੰਦਰ ਕੌਰ ਦੇ ਅਨੁਸਾਰ ਇਹ ਇਕਾਂਗੀ ਇਸ ਨੁਕਤੇ ਤੋਂ ਉੱਭਰਦੀ ਹੈ ਕਿ ਪਿੰਡਾਂ ਵਿੱਚ ਲੋਕਾਂ ਦਾ ਜੀਵਨ ਰਿਸ਼ਟ ਪੁਸ਼ਟ ਹਨ, ਪਰ ਉੱਥੇ ਵਿੱਦਿਆ ਦਾ ਚਾਨਣ ਨਹੀਂ, ਜਦੋਂ ਕਿ ਸ਼ਹਿਰਾਂ ਵਿੱਚ ਵਿੱਦਿਆ ਦਾ ਪਸਾਰ ਹੈ ਪਰ ਲੋਕਾਂ ਦੀ ਸਰੀਰਕ ਤੰਦਰੁਸਤੀ ਵਿੱਚ ਗਿਰਾਵਟ ਆ ਰਹੀ ਹੈ। ਪੜ੍ਹੀ ਲਿਖੀ ਸਤਨਾਮ ਕੋਲ ਦਿਮਾਗੀ ਤਾਕਤ ਹੈ ਪਰ ਸਰੀਰਕ ਨਹੀਂ, ਜਦ ਕਿ ਅਨਪੜ੍ਹ ਚੰਨੋ ਕੋਲ ਸਰੀਰਕ ਤਕੜਾਈ ਹੈ। ਇਹ ਸੰਪਾਦਕਾ ਡਾਕਟਰ ਰਵਿੰਦਰ ਕੌਰ ਨੇ ਇਹ ਕੋਟੇਸ਼ਨ ਜਿਹੜੀ ਉਹ ਦਿੱਤੀ ਹੈ। ਤੇ ਪਿੰਡਾਂ ਵਿੱਚ ਹੱਥੀਂ ਕੰਮ ਕਰਨ ਦਾ ਰਿਵਾਜ ਹੈ, ਪਰ ਸ਼ਹਿਰਾਂ ਵਿੱਚ ਉਸ ਵੇਲੇ ਵੀ ਨੌਕਰਾਣੀਆਂ ਰੱਖਣ ਦਾ ਰਿਵਾਜ ਸੀ, ਜਦ ਹਾਲੇ ਇੰਨਾ ਮਸ਼ੀਨੀਕਰਨ ਜਾਂ ਜੀਵਨ ਵਿੱਚ ਇੰਨੀ ਤੇਜ਼ੀ ਨਹੀਂ ਸੀ। ਇਸ ਪ੍ਰਕਾਰ ਇਹ ਇਕਾਂਗੀ ਸਾਨੂੰ ਨਵੀਂ ਰੋਸ਼ਨੀ, ਨਵੀਂ ਚੇਤਨਾ, ਨਵੇਂ ਗਿਆਨ ਨਾਲ ਜੋੜਨ ਵਾਲਾ ਇੱਕ ਉੱਤਮ ਇਕਾਂਗੀ ਹੈ। ਇਸ ਵੀਡੀਓ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।